ਸੋਲਾਂ ਸੌ ਇੱਕੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜੀ ਦੇ ਅੰਦਰ ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸਨ। ਸਤਿਗੁਰੂ ਦਰਬਾਰ ਸਾਹਿਬ ਨੇ ਤੇ ਘਰ ਅੰਮ੍ਰਿਤ ਵੇਲੇ ਸਨਮਾਨਯੋਗ ਮਾਤਾ ਨਾਨਕੀ ਜੀ ਦੀ ਕੁੱਖ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਹੋਇਆ ਹੈ। ਅਸਥਾਨ ਗੁਰੂ ਕੇ ਮਹਿਲ। ਦਾਸ ਨੇ ਇੱਕ ਵਾਰ ਬੇਨਤੀ ਵੀ ਕੀਤੀ ਸੀ ਕਿ ਗੁਰੂ ਕੇ ਮਹਿਲ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅੱਧੀ ਸਦੀ ਤੋਂ ਵੱਧ ਸਮਾਂ ਸਤਿਗੁਰਾਂ ਨੇ ਆਪਣਾ ਉੱਥੇ ਨਿਵਾਸ ਅਸਥਾਨ ਰੱਖਿਆ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਹੁੰਦਾ ਹੈ ਤੇ ਘਰੋਂ ਸੇਵਾਦਾਰ ਚੱਲ ਕੇ ਸ੍ਰੀ ਦਰਬਾਰ ਸਾਹਿਬ ਆਉਂਦਾ ਹੈ। ਸਤਿਗੁਰੂ ਜੀ ਆਸਾ ਕੀ ਵਾਰ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ, ਭੋਗ ਤੋਂ ਬਾਅਦ ਜਦੋਂ ਚੱਲਦੇ ਆ ਤੇ ਇਤਿਹਾਸ ਕਹਿੰਦਾ ਉਹ ਸੇਵਾਦਾਰ ਆ ਕੇ ਬਚਨ ਕਰਦਾ, ਮਹਾਰਾਜ ਜੀ ਆਪ ਜੀ ਦੇ ਗ੍ਰਹਿ ਵਿਖੇ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ ਹੈ। ਭਾਈ ਬਿਧੀ ਚੰਦ ਜੀ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਔਰ ਹੋਰ ਗੁਰਸਿੱਖ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਜੀ ਤੋਂ ਆਪਣੀ ਰਿਹਾਇਸ਼ ਸਤਿਗੁਰੂ ਗੁਰੂ ਕੇ ਮਹਿਲ ਜਾ ਰਹੇ ਆ। ਥੋੜ੍ਹੀ ਜਿਹੀ ਅੱਜ ਬੇਨਤੀ ਮਹਾਰਾਜ ਦੇ ਜੀਵਨ ਸੰਬੰਧੀ ਪਹਿਲਾਂ ਕਰਨੀ ਹੈ, ਅਰਥ ਆਪਾਂ ਜ਼ਰੂਰ ਕਰਾਂਗੇ ਸ਼ਬਦ ਦੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਘਰ ਜਾਂਦੇ ਆ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀਆਂ ਇਹ ਤੁਕਾਂ ਤਕਰੀਬਨ ਹਰ ਵਿਦਵਾਨ ਹੀ ਕੋਟ ਕਰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੇ ਜਾ ਕੇ ਆਪਣੇ ਹੱਥਾਂ ਵਿੱਚ, ਅਜੇ ਨਾਮ ਤਾਂ ਨਹੀਂ ਰੱਖਿਆ, ਇਤਿਹਾਸਕਾਰ ਸ਼ਬਦ ਵਰਤਦੇ ਨਵ ਸ਼ਿਸ਼ੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਹੈ, ਦੋਨਾਂ ਹੱਥਾਂ ਵਿੱਚ ਟਿਕਾ ਦਿੱਤਾ ਗਿਆ। ਤੇ ਇਤਿਹਾਸ ਕਹਿੰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਇਸ ਨਵ ਜੰਮੇ ਸਪੁੱਤਰ ਵੱਲ ਬੜੀ ਨੀਝ ਲਾ ਕੇ ਰਹਿਮਤ ਭਰੀ ਦ੍ਰਿਸ਼ਟੀ ਨਾਲ ਦੇਖਿਆ ਤੇ ਅਦਬ ਨਾਲ ਥੋੜ੍ਹੀ ਜਿਹਾ ਸੀਸ ਝੁਕਾਇਆ। ਇਤਿਹਾਸਕਾਰ ਸਾਰੇ ਕਹਿੰਦੇ ਆ। ਤੇ ਉਸ ਵਕਤ ਭਾਈ ਬਿਧੀ ਚੰਦ ਜੀ ਨੇ ਪੁੱਛ ਲਿਆ, ਸੱਚੇ ਪਾਤਸ਼ਾਹ ਕਿ ਆਪ ਜੀ ਦੇ ਸਪੁੱਤਰ ਹੋਰ ਵੀ ਨੇ, ਪਰ ਇਸ ਲਈ ਇਹ ਵੱਖਰਾ ਸਤਿਕਾਰ ਕਿਉਂ? ਉੱਥੇ ਗੁਰਬਿਲਾਸ ਵਿੱਚ ਇੱਕ ਤੁਕ ਲਿਖੀ ਹੈ, ਉਹ ਤੁਕ ਯਾਦ ਕਰਨ ਵਾਲੀ ਹੈ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਨ ਸੀ, ਦੀਨ ਬੰਧ ਸੰਕਟ ਹਰਨ ਯਹੀ ਸਦਾ ਪਹਿਚਾਨ।
ਬੋਲ ਭਾਵੇਂ ਇਤਿਹਾਸ ਦੇ ਨੇ, ਪਰ ਦੋ ਸ਼ਬਦ ਬਹੁਤ ਕਮਾਲ ਦੇ ਕਹਿ ਦਿੱਤੇ ਇਤਿਹਾਸਕਾਰ ਨੇ, ਸਤਿਗੁਰਾਂ ਦੇ ਮੁਖ ਤੋਂ ਕੁਹਾਏ। ਦੀਨ ਬੰਧ, ਦੀਨ ਦਾ ਅਰਥ ਹੈ ਮਜ਼ਲੂਮ। ਇਹ ਮੇਰਾ ਪੁੱਤਰ ਮਜ਼ਲੂਮਾਂ ਦਾ, ਦੀਨਾਂ ਦਾ, ਗਰੀਬਾਂ ਦਾ ਰੱਖਿਅਕ ਹੋਵੇਗਾ। ਦੂਸਰਾ ਸ਼ਬਦ ਵਰਤਿਆ ਸੰਕਟ ਹਰਨ, ਯਹੀ ਸਦਾ ਪਹਿਚਾਨ। ਇਹਨਾਂ ਦੀ ਸਦੀਵ ਪਹਿਚਾਨ ਇਹ ਹੈ ਕਿ ਗਰੀਬਾਂ ਦਾ, ਮਜ਼ਲੂਮਾਂ ਦਾ ਮਿੱਤਰ, ਤੇ ਵੱਡੇ ਤੋਂ ਵੱਡੀ ਮੁਸੀਬਤ ਦੁੱਖ ਆ ਜਾਏ, ਇਹ ਮੇਰਾ ਪੁੱਤਰ ਵੱਡੇ ਵੱਡੇ ਮੁਸੀਬਤਾਂ ਤੇ ਦੁੱਖਾਂ ਦਾ ਵੀ ਟਾਕਰਾ ਕਰੇਗਾ। ਮਹਾਰਾਜ ਜੀ ਨੇ ਇਹ ਸ਼ਬਦ ਕਹੇ। ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਮੁਖੀ ਬਾਬਾ ਬੁੱਢਾ ਸਾਹਿਬ ਜੀ ਨੇ ਪੜ੍ਹਾਈ। ਮੈਂ ਸ਼ਾਇਦ ਪਿਛਲੇ ਦਿਨ ਅਰਜ਼ ਕੀਤੀ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰਮੁਖੀ ਦੀ ਸ਼ੁਰੂਆਤ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਕਰਾਈ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਗਮਨ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਇੱਕ ਸੌ ਤੇ ਪੰਦਰਾਂ ਸਾਲ ਹੋ, ਹੋ ਚੁੱਕੀ ਸੀ। ਬਾਬਾ ਜੀ ਇੱਕ ਸੌ ਪੱਚੀ ਸਾਲ ਇੱਕ ਮਹੀਨਾ ਤੇ ਚਾਰ ਦਿਨ ਇਤਿਹਾਸਕਾਰ ਕਹਿੰਦੇ ਨੇ ਇਸ ਮ੍ਰਿਤ ਮੰਡਲ 'ਚ ਰਹੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਰੰਭਕ ਜਿਹੜੇ ਬਚਪਨ ਦੇ ਸਾਲ ਨੇ, ਅੰਮ੍ਰਿਤਸਰ ਦੇ ਨਿਵਾਸੀ ਗੁਰਸਿੱਖੋ ਹਜ਼ੂਰ ਦੇ ਇਹਨਾਂ ਗਲੀਆਂ ਵਿੱਚ ਹੀ ਬਤੀਤ ਹੋਏ ਆ। ਪਰ ਇੱਕ ਘਟਨਾ ਨੇ ਬਹੁਤ ਗਹਿਰਾ ਅਸਰ ਕਰ ਦਿੱਤਾ। ਉਹ ਘਟਨਾ ਸੀ ਕਿ ਬਾਬਾ ਅਟਲ ਰਾਏ ਜੀ ਦਾ ਅਕਾਲ ਚਲਾਣਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹ ਸਾਰੀ ਘਟਨਾ ਨੂੰ ਆਪਣੇ ਅੱਖਾਂ ਨਾਲ ਦੇਖਿਆ ਹੈ। ਮੈਂ ਬੇਨਤੀ ਕਰਾਂ, ਨੌ ਸਾਲ ਦੇ ਕਰੀਬ ਕਰੀਬ ਸ਼ਬਦ ਮੈਂ ਤਾਂ ਵਰਤਣਾ ਕਿਉਂਕਿ ਇਤਿਹਾਸਕਾਰ ਕਈ ਵਾਰੀ ਮਹੀਨੇ ਸਾਲ ਅੱਗੇ ਪਿੱਛੇ ਕਰਦੇ ਆ। ਗੁਰੂ ਤੇਗ ਬਹਾਦਰ ਕੀਤਾ ਹੈ। ਇੱਥੋਂ ਸਤਿਗੁਰੂ ਕਰਤਾਰਪੁਰ ਦੀ ਧਰਤੀ ਤੇ ਜਾਂਦੇ ਆ ਗੁਰੂ ਹਰਗੋਬਿੰਦ ਸਾਹਿਬ ਜੀ। ਕਰਤਾਰਪੁਰ ਜੰਗ ਲੜੀ ਜਾਂਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੰਗ ਵਿੱਚ ਸ਼ਾਮਲ ਹੋਣਾ ਵਿਦਵਾਨ ਇਤਿਹਾਸਕਾਰ ਮੰਨਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇਗ ਦੇ ਜ਼ੋਹਰ ਦਿਖਾਏ ਆ। ਕਈਆਂ ਦਾ ਖਿਆਲ ਹੈ ਕਿ ਤਿਆਗ ਮਲ ਤੋਂ ਤੇਗ ਬਹਾਦਰ, ਪਰ ਜਦੋਂ ਅਸੀਂ ਪੁਰਾਣੇ ਸਰੋਤ ਪੜ੍ਹਦੇ ਹਾਂ ਉਹਦੇ ਵਿੱਚ ਸ਼ੁਰੂ ਤੋਂ ਹੀ ਤੇਗ ਬਹਾਦਰ ਹੈ। ਦਸਾਂ ਪਾਤਸ਼ਾਹੀਆਂ ਵਿੱਚੋਂ ਸਿਰਫ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਦਾ ਨਾਮ ਫਾਰਸੀ ਵਿੱਚੋਂ ਆਇਆ ਹੈ, ਬਾਕੀ ਕਿਸੇ ਸਤਿਗੁਰਾਂ ਦਾ ਨਹੀਂ। ਤੇਗ ਸ਼ਬਦ ਵੀ ਪਰਸ਼ੀਅਨ ਦਾ ਹੈ ਤੇ ਬਹਾਦਰ ਸ਼ਬਦ ਵੀ ਜਿਹੜਾ ਉਹ ਫਾਰਸੀ ਦਾ ਹੈ। ਇੱਕ ਵਿਦਵਾਨ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਤੇਗ ਬਹਾਦਰ ਦਾ ਅਰਥ ਹੈ ਤੇਗ ਚਲਾਣ ਵਿੱਚ ਬਹਾਦਰ। ਉਹ ਕਹਿੰਦੇ ਕਈ ਵਾਰੀ ਬੰਦੇ ਸਰੀਰਕ ਤੌਰ ਤੇ ਬਲਵਾਨ ਹੋਣ, ਕਿਰਪਾਨ ਤਲਵਾਰ ਚਲਾਉਣ ਵਿੱਚ ਬਹਾਦਰ ਹੁੰਦੇ ਨੇ, ਪਰ ਜਦੋਂ ਆਪਣੇ ਖਾਣ ਦੀ ਵਾਰੀ ਆ ਜਾਏ ਤੇ ਕਮਜ਼ੋਰੀ ਨਾਲ ਅੰਦਰ ਡੋਲ ਜਾਂਦਾ ਹੈ। ਗੁਰੂ ਤੇਗ ਬਹਾਦਰ ਤੇਗ ਚਲਾਣ ਦੇ ਵੀ ਧਣੀ ਨੇ ਤੇ ਸੱਚ ਵੇ ਜ਼ੁਲਮ ਸਾਹਮਣੇ ਖਲੋ ਕੇ ਤੇਗ ਖਾਣ ਦੇ ਵੀ ਧਣੀ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਕਰਤਾਰਪੁਰ ਸਤਿਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ ਹੈ ਸਨਮਾਨਯੋਗ ਮਾਤਾ ਗੁਜਰੀ ਜੀ ਦੇ ਨਾਲ। ਮੈਂ ਬੜਾ ਸੰਖੇਪ ਜਿਹੀ ਬੇਨਤੀ ਅੱਜ ਕਰਨੀ, ਮੇਰੀ ਇੱਛਾ ਸੀ ਕਿ ਮਹਾਰਾਜ ਜੀ ਦੇ ਸੰਬੰਧੀ ਜ਼ਰੂਰ ਅੱਜ ਕੋਈ ਸਿਫਤ ਕਰਕੇ ਜਾਂ ਭਾਵੇਂ ਹੁਕਮ ਜਿੱਥੋਂ ਮਰਜ਼ੀ ਸਤਿਗੁਰੂ ਦੇ ਦੇਣ, ਪਰ ਸਾਚੇ ਸੰਗਤ ਜੀ, ਜਿਹੋ ਜਿਹਾ ਫੁਰਨਾ ਬਣਾਓਗੇ, ਭਾਵਨਾ ਨੂੰ ਸ਼ੁੱਧ ਰੱਖ ਕੇ, ਗੁਰੂ ਰਾਮਦਾਸ ਕਦੀ ਵੀ ਉਸ ਫੁਰਨੇ ਨੂੰ ਵਿਅਰਥ ਨਹੀਂ ਜਾਣ ਦਿੰਦੇ। ਮਹਾਰਾਜ ਸੱਚੇ ਪਾਤਸ਼ਾਹ ਕਰਤਾਰਪੁਰ ਤੋਂ ਕੀਰਤਪੁਰ ਸਾਹਿਬ ਜਾਂਦੇ ਆ। ਕੀਰਤਪੁਰ ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਿਆਈ ਆਪਣੇ ਪੋਤੇ ਨੂੰ, ਬਾਬਾ ਗੁਰਦਿੱਤਾ ਜੀ ਦੇ ਬੇਟੇ ਸਤਵੇਂ ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਨੂੰ ਦੇ ਦਿੰਦੇ ਆ। ਪਰ ਮਾਤਾ ਗੁਜਰੀ ਜੀ, ਸਨਮਾਨਯੋਗ ਮਾਤਾ ਨਾਨਕੀ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਲਈ ਗੁਰੂ ਕਾ ਹੁਕਮ ਹੈ ਕਿ ਤੁਸੀਂ ਬਕਾਲੇ ਦੀ ਧਰਤੀ ਤੇ ਚਲੇ ਜਾਣਾ, ਜੋ ਸਾਡੀ ਪਰੰਪਰਾ ਰਵਾਇਤ ਮੰਨਦੀ ਹੈ ਜੀ।